ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, DIG Harcharan Singh Bhullar ਦੇ ਖਿਲਾਫ ਕਰ ਦਿੱਤੇ ਵੱਡੇ ਖੁਲਾਸੇ। ਕੀ ਖੁਲਾਸੇ ਕੀਤੇ ਨੇ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਕਹਿੰਦੇ ਵੀ ਸੁਖਬੀਰ ਬਾਦਲ ਬੈਠਾ ਸੀ ਤੇ ਝੁੰਡ ਬੈਠਾ ਸੀ ਉਹਨਾਂ ਦਾ ਗਰੁੱਪ, ਦੱਸਣ ਲੱਗ ਗਿਆ, ਕਹਿੰਦਾ ਜੀ ਹਰਚਰਨ ਭੁੱਲਰ ਦੀ ਕਹਿੰਦੇ ਬਦਲੀ ਹੋ ਗਈ। ਕਹਿੰਦਾ ਫੇਰ ਤਾਂ ਸਾਰੇ ਸ਼ਹਿਰ ਦੀਆਂ ਰੰਡੀਆਂ ਵੀ ਉੱਥੇ ਜਾਣਗੀਆਂ ਜਿੱਥੇ ਜਾਊਗਾ। ਸੋਚ ਸਕਦੇ ਹੋ ਕਿ ਕਿੱਥੋਂ ਤੱਕ ਕੀ ਇਹਨਾਂ ਲੋਕਾਂ ਦੇ ਕਿਰਦਾਰ ਗਿਰੇ ਵੇ ਸੀ। ਯਾਰ ਤਰਸ ਦੇ ਆਧਾਰ ਤੇ ਵਿਚਾਰਾ ਰੱਖਿਆ ਸੀ, ਕਹਿੰਦੇ ਕੋਈ ਬੇਰੁਜ਼ਗਾਰ ਫਿਰਦਾ ਸੀਗਾ ਵੀ ਆਦੇ ਫਾਦਰ ਕਰਕੇ ਜਿਹੜਾ ਬੰਦਾ ਹੈਗਾ ਇਹ ਜੌਬ 'ਚ ਤਾਂ ਆ ਗਿਆ, ਪਰ ਇਹ ਬੰਦਾ ਕੀ ਹੈ, ਕਹਿੰਦੇ ਵੀ ਕਾਂਸਟੇਬਲ ਲੱਗਣ ਦੇ ਵੀ ਲਾਇਕ ਹੈ ਨਹੀਂ। ਇਹ ਬੰਦੇ ਦੀ ਕੀ ਹੈ, ਬਕਾਇਦਾ ਉਸ ਦੇ ਵਿੱਚ ਲਿਖਿਆ ਹੋਇਆ ਇਸ ਇਨਕੁਆਰੀ ਦੇ ਵਿੱਚ। ਇਹਦੇ ਨਾਲ ਹੁਣ ਕੀ ਹੋਊਗਾ, ਤੁਸੀਂ ਆਉਣ ਵਾਲੇ ਟਾਈਮ 'ਚ ਬਾਹਲਾ ਨਹੀਂ, 6 ਮਹੀਨਿਆਂ ਬਾਅਦ ਤੁਸੀਂ ਬੜੇ ਵੱਡੇ ਵੱਡੇ ਕੱਦ ਦੇ ਜਿਹੜੇ ਮੈਂ ਕਿ ਹੋਰ ਵੀ ਪਾਰਟੀਆਂ ਦੇ ਲੀਡਰ ਆ, ਸਾਰੇ ਭਾਜਪਾ ਤੁਹਾਨੂੰ ਮੈਂ ਵੜਦੇ ਦਿਖਾਊਂ, ਉਹ ਭਾਜਪਾ 'ਚ ਜਾਣਗੇ, ਠੀਕ ਹੈ ਨਾ, ਭਾਜਪਾ ਦੀ ਕਿਉਂਕਿ ਮਜਬੂਰੀ ਬਣਾ ਦੇਣੀ ਅਗਲਿਆਂ ਨੇ। ਇਹੋ ਜਿਹਾ DIG ਸੀ ਇਹ, ਇਹੋ ਜਿਹਾ ਅਫਸਰ ਸੀ। ਤੇ ਇਸ ਅਫਸਰ ਕੀ ਆ, ਮੈਂ ਕਹਣਾ ਸਰਕਾਰ ਦਾ ਚਹੇਤਾ ਪੁੱਤ ਸੀ। ਇਹਨੂੰ ਸਭ ਤੋਂ ਵੱਡੀ ਗੱਲ 6000 ਕਰੋੜ ਦਾ ਡਰੱਗ ਘੁਟਾਲਾ ਸੀ, 2 ਸਾਲ ਉਹਦੇ ਵਿੱਚ ਕੀ ਹੈ ਹੈੱਡ ਰਿਹਾ ਸਿੱਟ ਦਾ, ਜਿਹਦੇ ਵਿੱਚ 9000 ਤੋਂ ਉੱਤੇ ਪੰਨਿਆਂ ਦੇ ਮੈਂ ਕਹਣਾ ਵੀ ਪ੍ਰੂਫ ਇਕੱਠੇ ਕਰਕੇ ਦੇ ਦਿੱਤੇ ਗਏ ਯਾਰ ਹਿਊਮਨ ਰਾਈਟਸ ਵਾਲਿਆਂ ਵੱਲੋਂ। ਕੀ ਕਾਰਵਾਈ ਹੋਈ ਹੈ ਜੀ ਇਹਦੇ? ਇਹ ਬੰਦਾ ਜਵਾਨੀ ਪਹਿਰੇ ਦੇ ਵਿੱਚ ਵੀ ਇੱਕ ਕਤਲ ਕਰਦਾ, ਜਦੋਂ ਕਿਸੇ ਬੰਦੇ ਨੇ ਸਾਈਡ ਨਾ ਦਿੱਤੀ, ਆਦੇ ਭਰਾ ਦੇ ਨਾਲ ਬੈਠਾ ਗੱਡੀ 'ਚ ਜਾ ਰਿਹਾ ਸੀ, ਤੇ ਅੱਗੋਂ ਓਵਰਟੇਕ ਕਰਕੇ ਗੱਡੀ ਲਿਜਾ ਕੇ ਮੂਹਰੇ ਰੋਕ ਲੈਂਦਾ, ਤੇ ਉਹਦੇ ਨਾਲ ਜਦੋਂ ਤੂ ਤੂ ਮੈਂ ਮੈਂ ਹੁੰਦੀ ਆ, ਫਿਰ ਫਾਇਰਿੰਗ ਹੁੰਦੀ ਆ, ਉਹ 'ਚ ਟਰੱਕ ਡਰਾਈਵਰ ਦੀ ਮੌਤ ਹੋ ਜਾਂਦੀ। ਤੇ ਮੈਂ ਕਹਿਣਾ ਵੀ ਇਹ ਤਾਂ ਅਜੇ ਸਿਰਫ ਕੀ ਆ ਸਾਹਮਣੇ ਪਿਆ ਸੀ ਯਾਰ, ਪਿੱਛੇ ਕਿੰਨਾ ਹੋਊ। ਹੁਣ ਲੋਕ ਗੱਲ ਕਰਦੇ ਵੀ ਇਸ ਅਹੁਦੇ ਵਾਲਾ ਬੰਦਾ ਘੱਟ ਤੋਂ ਘੱਟ 500 ਕਰੋੜ ਰੁਪਈਆ ਦਾ ਬਣਾਉਂਦਾ ਹੀ ਆ, ਤਾਂ ਮੈਂ ਕਹਿਣਾ ਜਿਹੋ ਜਿਹਾ ਇਹ ਅਫਸਰ ਸੀ, ਇਹਨੇ ਘੱਟ ਤੋਂ ਘੱਟ 1000 ਕਰੋੜ ਰੁਪਈਆ ਬਣਾਇਆ ਹੋਊ ਬਈ। ਕਾਂ ਮਾਰ ਕੇ ਟੰਗਤਾ, ਕੋਈ ਫੜਿਆ ਕੀ ਆ ਸੈਂਟਰ ਵਾਲਿਆਂ ਨੇ ਆ, ਤੇ ਕਾਂ ਨੂੰ ਮਾਰ ਕੇ ਹੁਣ ਕੀ ਆ ਪੁੱਠਾ ਟੰਗ ਕੇ ਅਗਲੇ ਨੇ 27 ਇਲੈਕਸ਼ਨ 'ਚ ਦਿਖਾਉਣਾ ਵੀ ਭਾਈ ਕੀ ਆ। ਹੁਣ ਜਿਹੜੀ ਅਫਸਰਸ਼ਾਹੀ ਲਈ ਲੌਬੀ ਆ ਨਾ, ਕਿਉਂਕਿ ਸਾਰੇ ਕਾਣੇ ਆ ਬਈ। ਸਰਕਾਰ ਨੂੰ ਤਾਂ ਕਰਪਟ ਬੰਦਾ ਚਾਹੀਦਾ, ਇਮਾਨਦਾਰ ਦੀ ਲੋੜ ਨਹੀਂ। ਇਮਾਨਦਾਰ ਤਾਂ ਖੁੱਡੇ ਲਾਈਨ ਲੱਗਦੇ ਆ। ਇਮਾਨਦਾਰਾਂ ਦੀ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਤਾਂ ਮੈਂ ਕਹਿਣਾ ਮੈਨੂੰ ਮੋਸਟ ਕਰਪਟਡ ਬੰਦੇ ਭਾਲਦੇ ਫਿਰਦੇ ਆ ਇਹ। ਉਹਨਾਂ ਬੰਦਿਆਂ ਦੀ ਪੋਸਟਿੰਗ ਵੀ ਚੰਗੇ ਥਾਵਾਂ ਤੇ ਹੁੰਦੀ ਆ। ਅੱਜ ਤੁਸੀਂ ਪੰਜਾਬ ਦੇ ਵਿੱਚ ਜਿੱਥੇ ਦੇਖੋਗੇ ਨਾ, ਕਹਿੰਦੇ ਵੀ ਰਿਸ਼ਵਤ 'ਚ ਫੜਿਆ ਮੈਂ ਕਿ ਭੁੱਲਰ ਰਿਸ਼ਵਤ ਦੇ ਕੇ ਛੁੱਟ ਜੂ, ਪਰ ਮੈਂ ਇੱਕ ਦੱਸ ਦਿੰਦਾ ਵੀ ਇੱਥੋਂ ਨਹੀਂ, ਪੰਜਾਬ 'ਚ ਹੁੰਦਾ, ਪੰਜਾਬ 'ਚ ਛੁੱਟ ਜਾਂਦਾ, ਕਿਉਂਕਿ ਸਾਡੀ ਅਫਸਰਸ਼ਾਹੀ ਦਾ ਪ੍ਰੂਫ ਹੀ ਭੁੱਲਰ ਸਾਹਿਬ ਨੇ ਸੈੱਟ ਕਰਤਾ। ਕੀਆਂ ਲੱਖਾਂ ਰੁਪਏ ਦੀ ਕੀ ਘੜੀਆਂ ਹੋਣਗੀਆਂ, ਪਰ ਮੈਂ ਇੱਕ ਦੱਸ ਦਿੰਦਾ ਵੀ ਚੰਗੀ ਤੇ ਮਹਿੰਗੀ ਘੜੀ ਵੀ ਤੁਹਾਡਾ ਸਮਾਂ ਚੰਗਾ ਨਹੀਂ ਲਿਆ ਸਕਦੀ। ਚੰਗੇ ਸਮਾਂ ਲਿਆਉਣ ਵਾਸਤੇ ਕਰਮ ਚੰਗੇ ਕਰ ਲਓ।
DIG Harcharan Singh Bhullar ਦੇ ਘਰੋਂ ਹੁਣ ਤੱਕ 7 ਕਰੋੜ ਰੁਪਇਆ, ਲਗਜ਼ਰੀ ਘੜੀਆਂ, ਆਡੀ ਤੇ ਮਰਸੀਡੀ ਦੀ ਚਾਬੀ ਮਿਲ ਚੁੱਕੀ ਹੈ ਤੇ 15 ਦੇ ਕਰੀਬ ਜਿਹੜੀ ਪ੍ਰਾਪਰਟੀਆਂ ਦੇ ਕਾਗਜ਼ ਮਿਲ ਚੁੱਕੇ ਨੇ। ਜਿਹੜੀ 21 ਘੰਟੇ ਦੇ ਕਰੀਬ ਸੀਬੀਆਈ ਨੇ ਜੋ ਰੇਡ ਹੈ ਉਹ ਕੀਤੀ ਹੈ ਤੇ ਅੱਜ ਕੋਰਟ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈ। ਤਾਂ ਇਸ ਮਾਮਲੇ ਤੋਂ ਬਾਅਦ ਜੋ ਸਰਕਾਰ ਲਗਾਤਾਰ ਗੱਲਾਂ ਕਰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਹਾਂ ਤੇ ਜਿਹੜਾ ਭ੍ਰਿਸ਼ਟਾਚਾਰ ਦੇ ਪ੍ਰਤੀ ਜ਼ੀਰੋ ਟੋਲਰੈਂਸ ਆ, ਉਹਦੀ ਕਿਤੇ ਨਾ ਕਿਤੇ ਇੱਕ ਤੇ ਪੋਲ ਖੁੱਲ ਗਈ ਹੈ ਤੇ ਨਾਲ ਹੀ ਸਰਕਾਰ ਦਾ ਇਸ ਤੇ ਚੁੱਪ ਰਹਿਣਾ ਵੱਡੇ ਸਵਾਲ ਖੜੇ ਕਰ ਗਿਆ। ਤੇ ਇਹਨਾਂ ਅਫਸਰਾਂ ਦੇ ਬਾਰੇ ਹੋਰ ਗੱਲਾਂ ਬਾਤਾਂ, ਕਿਸ ਤਰੀਕੇ ਨਾਲ ਜਿਹੜੇ ਇਹ ਅਫਸਰ ਰਿਸ਼ਵਤਾਂ ਲੈਂਦੇ ਨੇ, ਧਨ ਇਕੱਠਾ ਕਰਦੇ ਨੇ, ਸਾਰੀ ਗੱਲਬਾਤ ਕਰਦੇ ਹਾਂ ਤੇ ਹੋਰ ਵੀ ਸਵਾਲ ਲਵਾਂਗੇ। ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਹੋਣਗੇ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਲੋਕ ਆਵਾਜ਼ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਕੱਲ, IPS Harcharan Singh Bhullar ਦੇ ਘਰੋਂ ਕਹਿੰਦੇ ਆ ਕਿ 7 ਕਰੋੜ ਹੁਣ ਤੱਕ ਮਿਲ ਚੁੱਕਿਆ, 3 ਮਸ਼ੀਨਾਂ ਲਿਆਉਣੀਆਂ ਪਈਆਂ ਉਹਨਾਂ ਨੂੰ ਪੈਸੇ ਗਿਣਨ ਦੇ ਲਈ। ਇਹ ਸਾਰੇ ਕੁਝ ਪਹਿਲਾਂ ਘਟਨਾ ਨੂੰ ਕਿਵੇਂ ਦੇਖਦੇ ਹੋ ਜੋ ਕੁਝ ਵਾਪਰੀ ਹੈ?
ਮੈਂ ਕਹਿਣਾ ਘਟਨਾ ਤਾਂ ਬਈ ਚਲੋ ਸਾਰਿਆਂ ਨੇ ਦੇਖ ਲਈ, ਪਰ ਇਹ ਤੇ ਨਾ ਮੈਂ ਜਿਵੇਂ ਮਸ਼ਖਰਿਆਂ ਦੀ ਸਰਕਾਰ ਨੂੰ ਮਸ਼ਖਰੀ ਕਰਨੀ ਅੱਜ ਬਣਦੀ ਆ। ਸਭ ਤੋਂ ਵੱਡੀ ਮਸ਼ਕਰੀ ਮੈਂ ਕਹਿਣਾ ਅੱਜ ਪਾਲੀ ਭੁਪਿੰਦਰ ਨੇ ਕੀਤੀ ਆ। ਬੜੀ ਸ਼ਾਨਦਾਰ ਇੱਕ ਕਹਾਣੀ ਕਹੀ ਆ ਕਿ ਉਹ ਕਹਿੰਦੇ ਕੀ ਆ, ਕਹਿੰਦੇ ਵੀ ਇੱਕ ਕਾਂ ਸੀ, ਕਾਂ ਸੀ ਤੇ ਹੈ ਆ, ਕਹਿੰਦੇ ਕੀ ਆ ਵੀ ਘੜੇ ਦੇ ਵਿੱਚ ਪਾਣੀ, ਤਿੰਨ ਘੜੇ ਪਏ ਸੀ, ਤਿੰਨ ਘੜਿਆਂ 'ਚ ਇੱਕ ਕਾਂਗਰਸ ਦਾ ਘੜਾ ਸੀ, ਇੱਕ ਅਕਾਲੀ ਦਲ ਦਾ ਘੜਾ ਤੇ ਤੀਜਾ ਝਾੜੂ ਦਾ ਘੜਾ।
ਜੀ
ਕਹਿੰਦੇ ਦੋ ਘੜੇ ਦਾ ਖਾਲੀ ਸੀ ਤੇ ਤੀਜੇ ਘੜੇ ਦੇ ਉੱਤੇ ਆ ਕੇ ਕੀ ਆ ਕਾਂ ਬੈਠ ਜਾਂਦਾ, ਉਹਦੇ ਵਿੱਚ ਵੀ ਪਾਣੀ ਘੱਟ ਸੀ। ਤੇ ਪਾਣੀ ਘੱਟ ਕਹਿੰਦੇ ਤਾਂ ਸੀ ਕਿਉਂਕਿ ਪਾਣੀ ਸਾਰਾ ਕੀ ਆ ਜਾਂਦਾ ਜਹਾਜ਼ਾਂ ਦੇ ਵਿੱਚ ਪਈ ਜਾਂਦਾ ਸੀ ਘੁੰਮਣ ਵਾਸਤੇ, ਠੀਕ ਆ, ਜਾਂ ਦਿੱਲੀ ਵਾਲੀਆਂ ਸਰਕਾਰਾਂ ਪੁਰਾਣੀਆਂ ਵਰਤੀ ਜਾਂਦੀਆਂ ਸੀ, ਇੱਥੋਂ ਵਾਲੀਆਂ ਸਰਕਾਰਾਂ ਵੀ ਵਰਤੀ ਜਾਂਦੀਆਂ ਸੀ। ਕੁਝ ਬੁਰਕੀਆਂ ਪਾਉਣ ਵਾਸਤੇ, ਕੁਝ ਮੀਡੀਆ ਨੂੰ ਮਾ ਕੇ ਦਿੱਤਾ ਜਾ ਰਿਹਾ ਸੀ, ਕੁਝ ਇਸ਼ਤਿਹਾਰਬਾਜ਼ੀ ਤੇ ਉਹ ਸਾਰਾ ਪਾਣੀ ਕੀ ਆ ਇਸ ਤਰੀਕੇ ਨਾਲ ਲੱਗ ਰਿਹਾ ਸੀ, ਪਾਣੀ ਉਹ 'ਚ ਵੀ ਘੱਟ ਸੀ। ਤਾਂ ਫਿਰ ਕਹਿੰਦੇ ਵੀ ਹਰਚਰਨ ਸਿੰਘ ਜਿਹੜਾ ਮਾ ਕੇ ਇਹ ਕਾਂ ਸੀ, ਇਹ ਕਾਂ ਨੇ ਫਿਰ ਕੀ ਕੀਤਾ, ਪਾਸਿਆਂ ਤੇ ਡਿੱਗੇ ਕੰਕਰ ਮਾ ਕੇ ਦਬਕੇ ਛਬਕੇ ਸਾਰੇ ਇਕੱਠੇ ਕਰਕੇ ਵਿੱਚ ਮਾਰੇ। ਜਦੋਂ ਮਾਰ ਕੇ ਦਬਕੇ ਛਬਕੇ ਰੁਪਈਆ ਕਰ ਲਿਆ ਇਕੱਠਾ ਤੇ ਜਦੋਂ ਪਾਣੀ ਪੀ ਲਿਆ, ਤੇ ਪਾਣੀ ਕਹਿੰਦੇ ਇੰਨਾ ਪੀ ਲਿਆ, ਉਦੋਂ ਬਾਅਦ ਜੋ ਹੋਇਆ ਉਹ ਤੁਸੀਂ ਸਾਰਿਆਂ ਦੇ ਮੂਹਰੇ ਆ, ਠੀਕ ਹੈ ਨਾ। ਮੈਂ ਇਹੀ ਗੱਲ ਕਹਿਣਾ ਵੀ ਮਸ਼ਕਰੀ ਕਰਨੀ ਅੱਜ ਬਣਦੀ ਆ ਸਰਕਾਰ ਨੂੰ, ਤੇ ਸਰਕਾਰ ਅੱਜ ਚੁੱਪ ਵੀ ਤਾਂ ਹੀ ਆ ਕਿਉਂਕਿ ਬੋਲਣ ਜੋਗੇ ਛੱਡੇ ਨਹੀਂ। ਹੁਣ ਸਭ ਤੋਂ ਵੱਡੀ ਗੱਲ ਇਹ ਆ ਬਈ ਇਮਾਨਦਾਰ ਕੱਟੜ ਤੇ DIG ਵਿਚਾਰਿਆਂ ਦਾ ਫੱਟੜ ਆ। ਇਹ ਗੱਲ ਕੀ ਆ, ਸੋਚਣ ਵਾਲੀ ਗੱਲ ਹੈਗੀ ਆ। ਜੋ ਅੱਜ ਵਰਤਾਂਤ ਪੰਜਾਬ ਦੇ ਵਿੱਚ ਵਾਪਰਿਆ, ਮੈਂ ਕਹਿਣਾ ਲੋਕ ਯਾਰ ਸਰਕਾਰਾਂ ਤਾਂ ਮੂੰਹ ਦਿਖਾਉਣ ਜੋਗੀਆਂ ਰਹੀਆਂ ਹੀ ਨਹੀਂ, ਪਰ ਅੱਜ ਮੈਂ ਕਹਿਣਾ ਪੁਲਿਸ ਪ੍ਰਸ਼ਾਸਨ ਜਦੋਂ ਕਿਤੇ ਖੜਾ ਦੇਖਦੇ ਆ ਨਾ, ਮੈਂ ਕਹਿਣਾ ਵੀ ਉੱਥੇ ਆਪਦੇ ਆਪ ਨੂੰ ਵੀ ਕਿਤੇ ਨਾ ਕਿਤੇ ਹਰੇਕ ਬੰਦੇ ਦੇ ਦਿਮਾਗ 'ਚ ਸਵਾਲ ਆਉਂਦਾ ਵੀ ਯਾਰ ਇਹ ਸਾਡੇ ਰਾਖੇ ਨੇ। ਇੱਕ ਸਵਾਲ ਲੋਕਾਂ ਦੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਉਹ ਸਵਾਲ ਬਣ ਚੁੱਕਿਆ। ਇਹ ਸਵਾਲ ਦੇ ਹੱਲ ਵਾਸਤੇ ਹੁਣ ਲੋਕਾਂ ਨੂੰ ਕੀ ਆ ਥੋੜੀ ਜਿਹੀ ਆਪਦੇ ਦਿਮਾਗਾਂ ਤੋਂ ਕੰਮ ਲੈਣਾ ਪਊਗਾ। ਸਭ ਤੋਂ ਵੱਡੀ ਗੱਲ ਕੀ ਆ, ਮੈਂ ਕਹਿਣਾ ਜੋ ਉਸ ਕਹਾਣੀ ਨੂੰ ਪਾਲੀ ਭੁਪਿੰਦਰ ਦੀ ਨੂੰ ਅੱਗੇ ਤੋਰੀਏ, ਜਿਵੇਂ ਕਹਿੰਦੇ ਆ ਨਾ ਵੀ ਕਾਂ ਮੈਂ ਕਿ ਉੱਡਿਆ ਗਿਆ ਨਹੀਂ, ਆਫਰ ਗਿਆ ਫੜਿਆ ਵਾਲਾ, ਉਦੋਂ ਬਾਅਦ ਜੋ ਹੋਇਆ ਉਹ ਤਾਂ ਅਜੇ ਪਤਾ ਲੱਗਣਾ, ਪਰ ਜਿਹਨੇ ਕਾਂ ਮਾਰਿਆ ਉਹ ਸੋਚਣ ਵਾਲੀ ਗੱਲ ਆ, ਕਿਉਂਕਿ ਫੜਿਆ ਕੀ ਆ ਸੈਂਟਰ ਵਾਲਿਆਂ ਨੇ ਆ, ਤੇ ਕਾਂ ਨੂੰ ਮਾਰ ਕੇ ਹੁਣ ਕੀ ਆ ਪੁੱਠਾ ਟੰਗ ਕੇ ਅਗਲੇ ਨੇ 27 ਇਲੈਕਸ਼ਨ 'ਚ ਦਿਖਾਉਣਾ ਵੀ ਭਾਈ ਕੀ ਆ।
ਜੀ ਸੈਂਟਰ ਵਾਲਿਆਂ ਨੇ।
ਹੁਣ ਜਿਹੜੀ ਅਫਸਰਸ਼ਾਹੀ ਲਈ ਲੌਬੀ ਆ ਨਾ, ਕਿਉਂਕਿ ਸਾਰੇ ਕਾਣੇ ਆ ਬਈ, ਮੈਂ ਕਹਿਣਾ ਚੰਦ ਕੁ ਜਿਵੇਂ ਆਪਾਂ ਆਟੇ 'ਚ ਲੂਣ ਦੀ ਗੱਲ ਕਰਦੇ ਹੁੰਦੇ ਨਾ, ਬਹੁਤ ਥੋੜੇ ਬੰਦੇ ਇਮਾਨਦਾਰ ਹੋਣਗੇ ਤੇ ਸਾਰਿਆਂ ਦੀਆਂ ਜਿਹੜੀਆਂ ਜੜਾਂ ਨੇ CBI ਦੇ ਥਰੂ ਜਾਂ ED through ਪਹਿਲਾਂ ਵੀ ਲੀਡਰਾਂ ਦੀਆਂ ਫੜੀ ਜਾਂਦੀਆਂ, ਹੁਣ ਪੁਲਿਸ ਪ੍ਰਸ਼ਾਸਨ ਦੀਆਂ ਵੀ ਫੜ ਲਈਆਂ। ਦੋ ਹੀ ਕੀ ਆ ਮੈਂ ਕਿ ਇਹਨਾਂ ਕੋਲੇ ਮੈਂ ਕਿ ਸੀਗੇ ਪੰਜਾਬ ਦੇ ਵਿੱਚ, ਦੋਨਾਂ ਨੂੰ ਕੀ ਆ ਕਾਬੂ ਕਰ ਲਿਆ ਅਗਲਿਆਂ ਨੇ, ਕਾਂ ਮਾਰ ਕੇ ਟੰਗਤਾ, ਠੀਕ ਆ, ਜਿਹੜਾ ਹਰਚਰਨ ਮਾਰ ਕੇ ਟੰਗਿਆ ਹੁਣ। ਤੇ ਮੈਂ ਕਹਿਣਾ ਵੀ ਇਹਦੇ ਵਰਗੇ ਅਫਸਰ ਕਿੰਨੇ ਕੁ ਹੋਣਗੇ ਇਹ ਆਪਾਂ ਭਲੀ ਭਾਂਤ ਜਾਣਦੇ ਆ। ਲੋਕ ਰੋਜ਼ ਕੀ ਆ ਕਚਹਿਰੀਆਂ 'ਚ ਜਾ ਕੇ, ਪੁਲਿਸ ਥਾਣਿਆਂ 'ਚ ਜਾ ਕੇ ਜਿਹੜੇ ਲਟਾ ਹੁੰਦੇ ਆ ਉਹ ਲੋਕ ਹੁਣ ਦੱਸ ਵੀ ਰਹੇ। ਮੈਂ ਕਹਿਣਾ ਜਦੋਂ ਪੋਸਟਾਂ ਪੈਂਦੀਆਂ ਤਾਂ ਥੱਲੇ ਕੀ ਆ ਉਹਨਾਂ ਦੇ ਹਰਚਰਨ ਭੁੱਲਰ ਦੇ ਕਾਰਨਾਮੇ ਵੀ ਦੱਸ ਰਹੇ ਆ। ਯਾਰ ਤਰਸ ਦੇ ਆਧਾਰ ਤੇ ਵਿਚਾਰਾ ਰੱਖਿਆ ਸੀ ਕਹਿੰਦੇ, ਹਰਚਰਨ ਬਰਾਮਾ ਕੇ ਜਿਹੜਾ ਹੈਗਾ ਭੁੱਲਰ ਤਰਸ ਦੇ ਆਧਾਰ ਤੇ ਕਿਵੇਂ ਕਹਿੰਦੇ ਆ ਵੀ ਬੜਾ ਇਹਦਾ ਪਿਓ ਵਿਚਾਰਾ ਛੋਟਾ ਜਿਹਾ DGP ਲੱਗਿਆ ਸੀ ਪੰਜਾਬ ਦਾ, ਤੇ DGP ਦੇ ਪੁੱਤ ਨੂੰ ਵਿਚਾਰਾ ਨੇ DSP ਭਰਤੀ ਕਰ ਲਿਆ ਕਿਉਂ ਬੇਰੁਜ਼ਗਾਰ ਫਿਰਦਾ ਸੀਗਾ, ਤੇ ਪਿਓ ਨੇ ਵੀ ਕੀ ਆ ਬੜੀਆਂ ਮੱਲਾਂ ਮਾਰੀਆਂ ਨੇ। ਉਹਨਾਂ ਮੱਲਾਂ ਦੀ ਗੱਲ ਤਾਂ ਆਪਾਂ ਬਾਅਦ ਚ ਕਰਦੇ ਆ। ਤੇ ਮੈਂ ਕਹਿੰਦਾ ਵੀ ਭਰਤੀ ਵਿਚਾਰਾ ਤਰਸ ਦੇ ਆਧਾਰ ਤੇ ਹੋਇਆ ਵਾ, ਮਾੜਾ ਮੋਟਾ ਲੋਕ ਵੀ ਤਰਸ ਕਰਨ ਹੁਣ ਬੋਲਣ ਲੱਗੇ। ਤੇ ਹੁਣ ਪਤੰਦਰ ਸਾਰਾ ਕੁਝ ਹੀ ਖਿੱਚੀ ਤੁਰੇ ਆਉਂਦੇ ਆ। ਮਾਲੀ ਸਾਹਿਬ ਨੇ ਮਸ਼ਕਰੀ ਕੀਤੀ ਆ, ਮਾਲਵਿੰਦਰ ਸਿੰਘ ਮਾਲੀ ਕੀ ਕਹਿੰਦੇ ਆ, ਕਹਿੰਦੇ ਵੀ ਸੁਖਬੀਰ ਬਾਦਲ ਬੈਠਾ ਸੀ ਤੇ ਝੁੰਡ ਬੈਠਾ ਸੀ ਉਹਨਾਂ ਦਾ ਗਰੁੱਪ, ਤੇ ਗਰੁੱਪ ਦੱਸਣ ਲੱਗ ਗਿਆ, ਕਹਿੰਦਾ ਜੀ ਹਰਚਰਨ ਭੁੱਲਰ ਦੀ ਕਹਿੰਦੇ ਬਦਲੀ ਹੋ ਗਈ।
ਹੂੰ ਹੂੰ
ਕਹਿੰਦਾ ਫੇਰ ਤਾਂ ਸਾਰੇ ਸ਼ਹਿਰ ਦੀਆਂ ਰੰਡੀਆਂ ਵੀ ਉੱਥੇ ਹੀ ਜਾਣਗੀਆਂ ਜਿੱਥੇ ਇਹ ਜਾਊਗਾ।
ਹੂੰ
ਸੋਚ ਸਕਦੇ ਹੋ ਕਿ ਕਿੱਥੋਂ ਤੱਕ ਕੀ ਇਹਨਾਂ ਲੋਕਾਂ ਦੇ ਕਿਰਦਾਰ ਗਿਰੇ ਪਏ ਸੀ ਯਾਰ।
ਹੂੰ
ਤਾਂ ਉਹ ਕਿਰਦਾਰਾਂ ਦੇ ਉੱਤੇ ਹੁਣ ਲੋਕ ਸਵਾਲ ਖੜੇ ਕਰਨ ਲੱਗ ਗਏ। ਇਹ ਬੰਦਾ ਜਵਾਨੀ ਪਹਿਰੇ ਦੇ ਵਿੱਚ ਵੀ ਇੱਕ ਕਤਲ ਕਰਦਾ, ਜਦੋਂ ਕਿਸੇ ਬੰਦੇ ਨੇ ਸਾਈਡ ਨਾ ਦਿੱਤੀ, ਆਦੇ ਭਰਾ ਦੇ ਨਾਲ ਬੈਠਾ ਗੱਡੀ 'ਚ ਜਾ ਰਿਹਾ ਸੀ, ਤਾਂ ਜਦੋਂ ਸਾਈਡ ਨਾ ਦਿੱਤੀ ਤਾਂ ਅੱਗੋਂ ਓਵਰਟੇਕ ਕਰਕੇ ਗੱਡੀ ਲਿਜਾ ਕੇ ਮੂਹਰੇ ਰੋਕ ਲੈਂਦਾ, ਤੇ ਉਹਦੇ ਨਾਲ ਜਦੋਂ ਤੂੰ ਤੂੰ ਮੈਂ ਮੈਂ ਹੁੰਦੀ ਆ, ਫਿਰ ਫਾਇਰਿੰਗ ਹੁੰਦੀ ਆ, ਤੇ ਉਹ 'ਚ ਟਰੱਕ ਡਰਾਈਵਰ ਦੀ ਮੌਤ ਹੋ ਜਾਂਦੀ ਆ।
ਜੀ। ਹੂੰ ਹੂੰ ਠੀਕ ਹੈ।
ਤੇ ਉਹ ਗਰੀਬ ਪਰਿਵਾਰ ਸੀ ਵਿਚਾਰਾ, ਪਹਿਲਾਂ ਤਾਂ ਮਰਡਰ ਕੀ ਇਹਦੇ ਭਰਾ ਨੇ ਤੇ ਡਰਾਈਵਰ ਨੇ ਆਪਦੇ ਸਿਰ ਲੈ ਕੇ ਉਦੋਂ ਬਾਅਦ ਸਾਰਾ ਕੁਝ ਕਰਕੇ ਵਿੱਚ ਹੀ ਦੱਬਤਾ, ਕਿਉਂਕਿ ਤਕੜਿਆਂ ਦੇ ਜਿਹੜੇ ਹੈਗੇ ਆ ਬਈ ਆਪਾਂ ਸਾਰੇ ਜਾਣਦੇ ਆ ਕਿ ਬਣਦਾ ਕੀ ਇਹਨਾਂ ਦੇ ਕੇਸਾਂ ਦਾ।
ਹੂੰ ਹੂੰ
ਤਾਂ ਇਹ ਜਿਹੜੇ ਕੁਝ ਇਹਨਾਂ ਨੇ ਪਿਛਲੇ ਸਮਿਆਂ 'ਚ ਕੀਤਾ, ਠੀਕ ਹੈ ਨਾ, ਹਰਚਰਨ ਭੁੱਲਰ ਨੂੰ ਬਕਾਇਦਾ ਦੀ ਇਨਕੁਆਰੀ ਹੋਈ ਹੈ, ਇੱਕ ਲੇਡੀ ਨਾਲ ਪਿੱਛੇ ਜੇ ਕੀ ਇਹਦਾ ਰੌਲਾ ਰਿਹਾ ਤੇ ਕੋਰਟ ਨੇ ਆਰਡਰ ਜਾਰੀ ਕੀਤੇ ਸੀ ਵੀ ਤੂੰ ਇਸ ਲੇਡੀ ਦੇ ਨੇੜੇ ਤੇੜੇ ਘੇਰੇ 'ਚ ਵੀ ਕਿਤੇ ਦਿਖਾਈ ਨਹੀਂ ਦੇਣਾ ਚਾਹੀਦਾ।
ਜੀ।
ਇਹੋ ਜਿਹਾ DIG ਸੀ ਇਹ, ਇਹੋ ਜਿਹਾ ਅਫਸਰ ਸੀ। ਤੇ ਇਸ ਅਫਸਰ ਕੀ ਆ, ਮੈਂ ਕਹਿਣਾ ਸਰਕਾਰ ਦਾ ਚਹੇਤਾ ਪੁੱਤ ਸੀ। ਇਹਨੂੰ ਸਭ ਤੋਂ ਵੱਡੀ ਗੱਲ 6000 ਕਰੋੜ ਦਾ ਡਰੱਗ ਘਟਾਲਾ ਸੀ, 2 ਸਾਲ ਉਹਦੇ ਵਿੱਚ ਕੀ ਆ ਹੈੱਡ ਰਿਹਾ ਸਿੱਟ ਦਾ, ਜਿਹਦੇ ਵਿੱਚ 9000 ਤੋਂ ਉੱਤੇ ਪੰਨਿਆਂ ਦੇ ਮੈਂ ਕਹਿਣਾ ਵੀ ਪ੍ਰੂਫ ਇਕੱਠੇ ਕਰਕੇ ਦੇ ਦਿੱਤੇ ਗਏ ਯਾਰ ਹਿਊਮਨ ਰਾਈਟਸ ਵਾਲਿਆਂ ਵੱਲੋਂ। ਕੀ ਕਾਰਵਾਈ ਹੋਈ ਆ ਜੀ ਇਹਦੇ ਵੱਲੋਂ? ਹੁਣ ਜਿਹੜਾ ਪੈਸਾ ਘਰੋਂ ਥਿਆਇਆ, ਤੁਸੀਂ ਗੱਲ ਕੀਤੀ ਆ 7 ਕਰੋੜ ਰੁਪਈਆ, ਮਹਿੰਗੀਆਂ ਘੜੀਆਂ, 22 ਮਹਿੰਗੀਆਂ ਘੜੀਆਂ ਜਿਹਦਾ ਮੁੱਲ ਕੋਈ ਨਹੀਂ, ਅਦਾਂਤੀ ਕੋਈ ਨਹੀਂ।
ਜੀ ਬਿਲਕੁਲ।
ਪਰ ਮੈਂ ਕਹਿਣਾ ਵੀ ਘੜੀਆਂ ਵੀ ਟਾਈਮ ਨਹੀਂ ਬਦਲਦੀਆਂ, ਠੀਕ ਹੈ ਨਾ। ਜਿਹੜਾ ਮਾੜਾ ਟਾਈਮ ਆ ਨਾ, ਉਹ ਤਾਂ ਕੀ ਆ ਤੁਹਾਡੇ ਕਰਤੂਤਾਂ ਨਾਲ ਜਿਹੜੇ ਹੈਗੇ, ਤੁਹਾਡੇ ਕਾਰਨਾਮੇ ਜਿਹੜੇ ਹੈਗੇ ਉਹ ਬਦਲਦੇ ਆ, ਤੁਹਾਡੇ ਕਿੱਤਾ ਕਿਹੋ ਜਿਹਾ ਕੀਤਾ ਤੁਸੀਂ। ਤੇ ਜਦੋਂ ਤੁਸੀਂ ਕਾਰਨਾਮੇ ਮਾੜੇ ਕੀਤਾ, ਮਹਿੰਗੀਆਂ ਘੜੀਆਂ ਬੰਨ੍ਹ ਲਓ ਭਾਈ ਸਾਹਿਬ, ਟਾਈਮ ਮਾੜਾ ਤਾਂ ਫਿਰ ਆਊਗਾ। ਤੇ ਜਿਹੜਾ ਕੁਝ ਹੁਣ ਵਾਪਰ ਰਿਹਾ, ਮੈਂ ਕਹਿਣਾ ਹਰ ਇੱਕ ਨਾਲ ਹੋਣਾ, ਘੱਟ ਤੋਂ ਘੱਟ ਅਫਸਰ ਸ਼ਰਮ ਮੰਨਣ, ਠੀਕ ਹੈ। ਮੈਂ ਕਹਿਣਾ ਵੀ ਯਾਰ ਜੇ ਇਹਨਾਂ ਨੂੰ ਸਬਰ ਹੀ ਹੈ ਨਹੀਂ, ਜਿੰਨੀਆਂ ਇੰਨੀਆਂ ਤਨਖਾਹਾਂ ਤੇ ਜਿੰਨਾ ਇਹਨਾਂ ਦਾ ਮੈਂ ਕਿ ਅਸਰ ਰਸੂਖ ਹੈਗਾ। ਹੁਣ ਪ੍ਰਾਪਰਟੀਆਂ ਤੁਸੀਂ ਗੱਲ ਕੀਤੀ ਆ ਵੀ 15-20 ਪ੍ਰਾਪਰਟੀਆਂ ਵੀ ਉਹਨਾਂ ਦੀਆਂ ਉੱਥੋਂ ਮਿਲੀਆਂ ਨੇ, ਦੋ ਮਹਿੰਗੀਆਂ ਗੱਡੀਆਂ ਮਿਲ ਗਈਆਂ।
ਜੀ। ਹੂੰ
ਤੇ ਮੈਂ ਕਹਿਣਾ ਵੀ ਇਹ ਤਾਂ ਅਜੇ ਸਿਰਫ ਕੀ ਆ ਸਾਹਮਣੇ ਪਿਆ ਸੀ, ਯਾਰ ਪਿੱਛੇ ਕਿੰਨਾ ਹੋਊ।
ਹੂੰ
ਹੁਣ ਲੋਕ ਗੱਲ ਕਰਦੇ ਵੀ ਇਸ ਅਹੁਦੇ ਵਾਲਾ ਬੰਦਾ ਘੱਟ ਤੋਂ ਘੱਟ 500 ਕਰੋੜ ਰੁਪਈਆ ਦਾ ਬਣਾਉਂਦਾ ਹੀ ਆ, ਤਾਂ ਮੈਂ ਕਹਿਣਾ ਜਿਹੋ ਜਿਹਾ ਇਹ ਅਫਸਰ ਸੀ, ਇਹਨੇ ਘੱਟ ਤੋਂ ਘੱਟ 1000 ਕਰੋੜ ਰੁਪਈਆ ਬਣਾਇਆ ਹੋਊ ਬਈ। ਇਹਦੀ ਇਨਕੁਆਰੀ ਦੇ ਨਾਲ ਨਾਲ ਮੈਂ ਕਹਿਣਾ ਪੰਜਾਬ ਦੇ ਹਰ ਅਫਸਰ ਦੀ ਕੀ ਇਨਕੁਆਰੀ ਹੋਣੀ ਚਾਹੀਦੀ ਆ। ਯਾਰ ਉਹਨਾਂ ਦੀਆਂ ਗੱਡੀਆਂ ਤਾਂ ਚੱਲਦੀਆਂ ਫਿਰਦੀਆਂ ਸਾਨੂੰ ਦਿਸ ਹੀ ਰਹੀਆਂ ਨੇ।
ਜੀ।
ਮੈਂ ਕਹਿਣਾ ਜਿੰਨੀ ਮਰਜ਼ੀ ਤਨਖਾਹ ਹੋਵੇ, ਜਿਹੋ ਜਿਹਾ ਇਹਨਾਂ ਦਾ ਰਹਿਣ ਸਹਿਣ ਆ, ਜਿਹੋ ਜਿਹੀਆਂ ਗੱਡੀਆਂ ਤੇ ਘੁੰਮਦੇ ਆ, ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਇਹਨਾਂ ਦੇ ਪੱਲੇ ਕੀ ਆ। ਇਸੇ ਕਰਕੇ ਜਿਹੜੀ CBI ਆ ਜਾਂ ED ਆ, ਉਹ ਕੀ ਆ ਸਾਰਿਆਂ ਨੂੰ ਕਾਬੂ ਕਰੀ ਬੈਠੀ ਆ। ਅਗਲੇ ਨੇ ਕਾਂ ਮਾਰ ਕੇ ਟੰਗਿਆ ਤੇ ਹੁਣ ਗਾਹਾਂ ਸਿੱਟੇ ਦੇਖੋ ਲੋਕ। BJP ਜਿਹੜੀ ਹੈਗੀ ਇਹਦੇ ਨਾਲ ਦਾ ਗ੍ਰਿਪ ਹੋਰ ਮਜ਼ਬੂਤ ਪੰਜਾਬ 'ਚ ਕਰੂਗੀ, ਆਉਣ ਵਾਲੇ ਟਾਈਮ 'ਚ ਅਸੀਂ ਦੇਖਾਂਗੇ।
ਹੂੰ ਅੱਛਾ, ਵੱਡੇ ਸਵਾਲ ਬਈ ਇਹ ਖੜੇ ਹੋ ਰਹੇ ਕਿ ਜਿਹੜੀ ਸਰਕਾਰ ਜੇ ਕੋਈ ASI 5000 ਰੁਪਏ ਲੈਂਦਾ ਫੜਿਆ ਜਾਵੇ, ਪਟਵਾਰੀ ਫੜਿਆ ਜਾਂਦਾ, ਤਾਂ ਮੁੱਖ ਮੰਤਰੀ ਖੁਦ ਬੋਲਦੇ ਆ ਕਿ ਦੇਖੋ ਸਾਡੀ ਸਰਕਾਰ। ਪਰ ਅੱਜ ਕਹਿੰਦੇ ਇਹ ਉਹੀ ਵਿਅਕਤੀ ਜਿਹੜਾ ਮੁੱਖ ਮੰਤਰੀ ਦੇ ਨਾਲ ਅਕਸਰ ਦਿਖਾਈ ਦਿੰਦਾ ਸੀਗਾ, ਉਹਦੇ ਉੱਤੇ ਕਾਰਵਾਈ ਹੋਈ ਤਾਂ ਚੁੱਪ ਕਿਉਂ? ਇਹਦੇ ਉੱਤੇ ਬੜੇ ਸਵਾਲ ਖੜੇ ਹੋ ਗਏ ਆ।
ਮੈਂ ਕਹਿਣਾ ਸਭ ਤੋਂ ਵੱਡੀ ਗੱਲ ਬਈ ਚੁੱਪ ਕਿਉਂ ਆ? ਕਿਉਂਕਿ ਬੋਲਣ ਜੋਗੇ ਤਾਂ ਰਹੇ ਨਹੀਂ। ਹੁਣ ਰੌਲਾ ਕੀ ਹੈ, ਮੈਂ ਇੱਕ ਗੱਲ ਦੱਸਦਾ ਵੀ ਕੱਲ ਕਿਸੇ ਬੰਦੇ ਨੇ ਇੱਕ ਗੱਲ ਕੀਤੀ, ਕਹਿੰਦਾ ਜੀ 500 ਤੋਂ ਉੱਤੇ ਮੈਂ ਕਿ ਡਰੱਗ ਦੇ ਕੇਸ ਕੀ ਐਸੇ ਡੀਜੀਪੀ ਮੈਂ ਕਿ ਇਹਨੇ ਪਵਾਏ ਸੀ DIG ਨੇ, ਤੇ 300 ਬੰਦਾ ਵੀ ਅੰਦਰ ਕੀਤਾ। ਮੈਂ ਇੱਕ ਦੱਸਣਾ ਚਾਹਣਾ ਕਿ ਜਿਵੇਂ ਕਹਿੰਦਾ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਆ, ਕਿਸੇ ਬੰਦੇ ਨੇ ਹੇਠਲੇ ਵਿਚਾਰੇ ਮੁਲਾਜ਼ਮ ਕੀ ਆ ਧੱਕੇ ਖਾ ਕੇ ਕੋਈ ਬੰਦੇ ਕੀ ਰਿਕਵਰੀ ਕਰ ਲੈਂਦੇ ਆ, ਉਹਦੀ ਬੱਲੇ ਬੱਲੇ ਕਿਹਦੀ ਹੁੰਦੀ ਆ? ਇਹੋ ਜਿਹੇ ਅਫਸਰਾਂ ਦੀ ਹੁੰਦੀ ਆ, ਕਰਪਟ ਅਫਸਰਾਂ ਦੀ। ਹੁਣ ਤਾਂ ਸ਼ਰਮ ਸਾਰਿਆਂ ਸਾਹਮਣੇ ਆ ਗਈ, ਠੀਕ ਹੈ ਨਾ। ਹੁਣ ਮੈਂ ਤੁਹਾਨੂੰ ਇਹੀ ਗੱਲ ਕਰਦਾ ਵੀ ਬੱਲੇ ਬੱਲੇ ਇਹਨਾਂ ਦੀ ਆ, ਪਰ ਫੜੇ ਜਦੋਂ ਤੁਸੀਂ ਕਹਿੰਦੇ ਛੋਟੇ ਜਾਂਦੇ ਆ, ਛੋਟੇ ਫੜੇ ਕਿੰਨੇ ਰੁਪਏ ਜਾਂਦੇ? ਕੋਈ 5000, ਕੋਈ 10,000। ਉਹ 10-5,000 ਨਾਲ ਕੁਝ ਨਹੀਂ ਬਣਦਾ। ਇਹਨਾਂ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਨੇ ਨਾ ਵੱਡੀਆਂ ਡੀਲਾਂ, ਉਹ ਤਾਂ ਕੀ ਇਹਨਾਂ ਲੋਕਾਂ ਦੇ ਥਰੂ ਹੁੰਦੀਆਂ ਨੇ। ਪਿਛਲੇ ਸਮੇਂ 'ਚ ਆਪਾਂ ਦੇਖਿਆ ਰਾਜਜੀਤ ਵਰਗੇ ਵੀ ਫਰਾਰ ਕਿਉਂ ਨੇ? ਜਿਹੜੀ ਵੱਡੀ ਅਫਸਰ ਲੌਬੀ ਹੈਗੀ ਅਸਲ ਦੇ ਵਿੱਚ ਕੀ ਆ, ਸਾਰਾ ਕੁਝ ਉੱਥੇ ਪਿਆ। ਕਿਰਪਾ ਜਿਹੜੀ ਅਸਲ ਵਿੱਚ ਬਾਕੀ ਉੱਪਰੋਂ ਹੋ ਰਹੀ ਹੈ ਨਾ, ਇਹ ਜਿਹੜੇ ਵੱਡੇ ਨੈਕਸਸ ਨੇ ਇਹਨਾਂ ਨੂੰ ਤੋੜਨ ਵਾਸਤੇ ਇਹਨਾਂ ਵੱਡੇ ਮੱਛਾਂ ਨੂੰ ਫੜਨਾ ਪਊਗਾ। ਜਿਵੇਂ ਅਸੀਂ ਗੱਲ ਕਰਦੇ ਹਾਂ ਨਾ ਵੀ ਛੋਟੀ ਮੱਛੀ ਮਗਰਮੱਛ ਨੂੰ ਖਾਣ ਵਾਲੀ ਗੱਲ ਹੋਈ ਪਈ ਆ। ਹੁਣ ਇਹ ਤੇ ਭਗਵੰਤ ਮਾਨ ਕੀ ਹੈ, ਜਿਵੇਂ ਕਹਿੰਦੇ ਵੀ ਗਿੱਦੜਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਆ। ਹੁਣ ਇਹ ਗਿੱਦੜ ਨੇ ਸਾਰੇ, ਮੈਂ ਤਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ।